ਤੁਸੀਂ ਦਰਬਾਰ ਸਾਹਿਬ ਜਾਓ ਨਾ, ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ, ਤੁਸੀਂ ਜਿਹੜੇ ਪਾਸੇ ਤੋਂ ਮਰਜ਼ੀ ਪੌੜੀਆਂ ਉੱਤਰ ਕੇ ਦਰਬਾਰ ਸਾਹਿਬ ਚਲੇ ਜਾਓ, ਦੁਨੀਆ ਦਾ ਸ਼ਾਇਦ ਇੱਕੋ ਇੱਕ ਧਾਰਮਿਕ ਸਥਾਨ ਹੈ ਜਿਹਦੀਆਂ ਪੌੜੀਆਂ ਉੱਤਰ ਕੇ ਆਈਦੀਆਂ, ਪੌੜੀਆਂ ਚੜ੍ਹ ਕੇ ਨਹੀਂ ਦਰਬਾਰ ਸਾਹਿਬ 'ਚ ਜਾਈਦਾ। ਕਿਤੇ ਵੀ ਚਲੇ ਜਾਓ ਤੁਸੀਂ, ਦੁਨੀਆ 'ਚ ਬੜੇ ਬੜੇ ਮੰਦਰ ਆ, ਬੜੀਆਂ ਬੜੀਆਂ ਚਰਚਾਂ ਵਾਂ, ਬੜੀਆਂ ਬੜੀਆਂ ਮਸਜਿਦਾਂ ਵਾਂ, ਬੋਧੀਆਂ ਦੇ ਮੱਠ ਆ, ਪਰ ਦੁਨੀਆ ਦੇ ਜਿੰਨੇ ਧਾਰਮਿਕ ਸਥਾਨ ਆ, ਸਾਰਿਆਂ ਦੀਆਂ ਪੌੜੀਆਂ ਚੜ੍ਹ ਕੇ ਜਾਈਦਾ ਵਾ। ਇੱਕੋ ਇੱਕ ਗੁਰੂ ਰਾਮਦਾਸ ਮਹਾਰਾਜ ਦਾ ਘਰ ਆ ਜਿਹਦੀਆਂ ਪੌੜੀਆਂ ਚੜ੍ਹ ਕੇ ਨਹੀਂ, ਪੌੜੀਆਂ ਉੱਤਰ ਕੇ ਆਈਦਾ। ਉਹਦਾ ਕਾਰਨ ਆ ਇੱਕ, ਜਿਹੜਾ ਸ਼ਬਦ ਆਪਾਂ ਅਰਦਾਸ ਵਿੱਚ ਵਰਤਦੇ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਹੇ ਗੁਰੂ ਰਾਮਦਾਸ ਮਹਾਰਾਜ, ਜਿੱਦਾਂ ਤੇਰਾ ਘਰ ਸਾਰੇ ਸ਼ਹਿਰ ਦੇ ਨਾਲੋਂ ਨੀਵਾਂ ਵਾ, ਪਰ ਮਹਾਨਤਾ ਸਾਰੀ ਦੁਨੀਆ ਤੋਂ ਉੱਚੀ ਆ, ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸਾਡਾ ਮਨ ਵੀ ਕਿਤੇ ਇੰਨਾ ਹੀ ਨੀਵਾਂ।